ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਵੱਡੀ ਅਪਡੇਟ ਦੱਸਣ ਜਾ ਰਹੇ ਹਾਂ, ਜਿਹਦਾ ਕਿ ਇੰਤਜ਼ਾਰ ਸਾਰਿਆਂ ਨੂੰ ਆ ਬਈ। ਤੇ ਹੁਣ ਆਪਾਂ ਜੋ ਉਹ ਗੱਲ ਦਾ ਖੁਲਾਸਾ ਕਰਾਂਗੇ ਸਾਰਿਆਂ ਦੇ ਸਾਹਮਣੇ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਮੀਡੀਆ ਦੇ ਵਿੱਚ ਹਰ ਤਰ੍ਹਾਂ ਤਰ੍ਹਾਂ ਦੇ ਚੈਨਲ ਆ ਗਏ, ਤਾਂ ਤਰ੍ਹਾਂ ਤਰ੍ਹਾਂ ਦੀਆਂ ਨਿਊਜ਼ ਜੋ ਹਰ ਰੋਜ਼ ਨਵੀਂ ਤੋਂ ਨਵੀਂ ਅਪਡੇਟ ਆਉਂਦੀ ਸੀਗੀ ਢੱਡਰੀਆਂ ਵਾਲੇ ਨੂੰ ਲੈ ਕੇ, ਹਰ ਰੋਜ਼ ਨਵੀਂ ਤੋਂ ਨਵੀਂ, ਕੋਈ ਫੇਕ ਹੁੰਦੀਆਂ ਸੀਗੀਆਂ ਅੱਧੀਆਂ ਕੁ ਤਾਂ ਆਪਾਂ ਨੂੰ ਦੇਖਿਆ ਕਿ ਜੋ ਮਾਮਲਾ ਚੱਲ ਰਿਹਾ ਵਿੱਚ ਸੱਚ ਵੀ ਆ, ਅੱਧਾ ਕੁ ਕੁਝ ਸੱਚ ਸੀ, ਕੁਝ ਕੁ ਅੱਧੀਆਂ ਕੁ ਫੇਕ ਖਬਰਾਂ ਵੀ ਆਉਂਦੀਆਂ ਸੀ। ਪਰ ਹੁਣ ਆਪਾਂ ਉਸ ਗੱਲ ਦਾ ਖੁਲਾਸਾ ਪੂਰਾ ਬਈ ਸਾਫ਼ ਜੋ ਗੱਲ ਸਾਹਮਣੇ ਆਈ ਆ, ਉਹ ਗੱਲ ਦਾ ਖੁਲਾਸਾ ਕਰਾਂਗੇ। ਤੁਹਾਨੂੰ ਅੱਜ ਉਹ ਦੱਸਣ ਜਾ ਰਹੇ ਹਾਂ, ਜੋ ਕਿ 7 ਨਵੰਬਰ ਨੂੰ ਕੇਸ ਦਰਜ ਹੋਇਆ ਸੀ ਜਬਰ ਜਨਾਹ ਦਾ, ਅੱਜ ਤੋਂ 12 ਸਾਲ ਪਹਿਲਾਂ ਜੋ ਉਸ ਕੁੜੀ ਨਾਲ ਭਾਣਾ ਵਰਤਿਆ ਸੀ, ਤਾਂ ਜੋ ਦਰਬਾਰ ਦੇ ਸਾਹਮਣੇ ਆ ਕੇ ਉਸ ਕੁੜੀ ਨੇ ਜ਼ਹਿਰ ਖਾ ਕੇ ਆਪਣੀ ਜਾਨ ਦਿੱਤੀ ਗਈ ਸੀ। ਤਾਂ ਉਹ ਗੱਲ ਅੱਜ ਤੋਂ 12 ਸਾਲ ਹੋ ਗਏ ਨੇ। ਤਾਂ ਬਾਈ ਹੁਣ ਜੋ ਅੱਜ ਦੀ ਆਪਾਂ ਹੁਣ ਤੁਹਾਨੂੰ ਅਪਡੇਟ ਦੱਸਣ ਜਾ ਰਹੇ ਹਾਂ, ਸਾਰਿਆਂ ਨੂੰ ਇੰਤਜ਼ਾਰ ਸੀ ਵੀ ਜੋ ਢੱਡਰੀਆਂ ਵਾਲੇ ਨਾਲ ਇਹ ਹੋਣਾ ਸੀ ਜੀ, ਉਹ ਹੋਊਗਾ ਜੀ, ਇਹ ਹੋਊ। ਹੁਣ ਉਹ ਗੱਲ ਦਾ ਵੀ ਅੱਜ ਸਾਰੀ ਗੱਲ ਦਾ ਪੂਰਾ ਨਿਚੋੜ ਨਿਕਲ ਜੂਗਾ, ਸਾਰੀ ਗੱਲਬਾਤ ਪੂਰੀ ਸਾਹਮਣੇ ਆ ਜਾਣੀ ਆ। ਇਹ 17, ਨਾ, ਸੌਰੀ, 7 ਨਵੰਬਰ ਨੂੰ ਕੇਸ ਦਰਜ ਉਹਨਾਂ ਉੱਪਰ ਹੋ ਗਿਆ ਸੀ, ਜੋ ਕਿ ਉਸ ਕੁੜੀ ਦੇ ਪਰਿਵਾਰ ਵੱਲੋਂ, ਉਹ ਕੁੜੀ ਦਾ ਜੋ ਬ੍ਰਦਰ ਆ, ਭਰਾ ਵੱਲੋਂ ਇਹਨਾਂ ਉੱਪਰ ਕੁੜੀ ਦਾ ਕੇਸ ਆਪਣਾ ਦਰਜ ਹੋ ਗਿਆ ਸੀ ਢੱਡਰੀਆਂ ਵਾਲੇ ਉੱਪਰ, ਰਣਜੀਤ ਸਿੰਘ, ਜਿਵੇਂ ਆਪਾਂ ਨੂੰ ਪਤਾ। ਤਾਂ ਜੀ ਹੁਣ ਉਹਨਾਂ ਦੀ ਅੱਜ ਜੋ ਸੁਣਵਾਈ ਹੋਣ ਜਾ ਰਹੀ ਆ ਅੱਜ 17 ਸਤੰਬਰ ਨੂੰ, ਕਿਉਂਕਿ ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਉਹਨਾਂ ਦੀ ਸੁਣਵਾਈ 17 ਸਤੰਬਰ ਨੂੰ ਹੋਣ ਜਾ ਰਹੀ ਆ। ਹੁਣ ਇਹਦਾ ਗੱਲ ਦਾ ਖੁਲਾਸਾ ਕਰੂ ਬਈ, ਜਿਵੇਂ ਹੁਣ ਕੋਰਟ, ਹਾਈ ਕੋਰਟ, ਜੋ ਕਿ ਉਹਨਾਂ ਦੇ ਹੁਣ ਆਪਾਂ ਕਹਿ ਦਈਏ ਵੀ ਉਹਨਾਂ ਉੱਪਰ ਜੋ ਜਬਰ ਜਨਾਹ ਦਾ ਕੇਸ ਇੱਕ ਲਾ ਦਿੱਤਾ ਜਾਂਦਾ, ਕਿਉਂਕਿ ਅੱਜ ਤੋਂ ਉਹ ਗੱਲ ਵੈਸੇ 2012 ਦੀ ਆ, ਕਈ ਸਾਲ ਪੁਰਾਣੀ ਆ, ਪਰ ਜੋ ਉਹਨੂੰ ਦੁਬਾਰਾ ਉਹਨਾਂ ਉੱਪਰ ਕੇਸ ਓਪਨ ਹੋਇਆ ਗਿਆ, ਓਪਨ ਕਰ ਦਿੱਤਾ ਗਿਆ। ਇਹਦੇ ਵਿੱਚ ਹੁਣ ਇਹ ਦੇਖਣਾ ਗਾ ਆਪਾਂ ਵੀ ਉਹਨਾਂ ਨੂੰ ਇਨਸਾਫ ਮਿਲੂ ਜਾਂ ਉਹਨਾਂ ਨੂੰ ਸਜ਼ਾ ਮਿਲੂ। ਇਹਦੇ ਵਿੱਚ ਹੁਣ ਬਈ ਅੱਗੇ ਗੱਲ ਰਹਿ ਗਈ ਕੋਰਟ ਦੇ ਉੱਪਰ, ਕਿਉਂਕਿ ਅੱਜ ਉਹਨਾਂ ਦੀ ਸੁਣਵਾਈ ਦੇ ਵਿੱਚ ਉਹਨਾਂ ਉੱਪਰ ਕੇਸ ਵੀ ਦਰਜ ਹੋ ਸਕਦਾ, ਹੋ ਸਕੇ ਉਹ ਬੇਗੁਨਾਹ ਵੀ ਸਾਬਤ ਹੋ ਸਕਦੇ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਕੌਣ ਗਲਤ ਆ, ਕੌਣ ਸਹੀ ਆ।
ਕਿਉਂਕਿ ਉਹਦੇ ਉੱਪਰ ਜੋ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹਰ ਰੋਜ਼ ਉਹਦੇ ਕੋਲੇ ਗੁਣਗਾਨ ਚੱਲਦਾ ਸੀ ਦਰਬਾਰ ਦੇ ਵਿੱਚ, ਪਟਿਆਲਾ ਦਰਬਾਰ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ, ਇੱਕ ਰੋਡ ਦੇ ਉੱਪਰ ਲੱਗਦਾ, ਬਹੁਤ ਸੁੰਦਰ ਸੋਹਣਾ ਗੁਰਦੁਆਰਾ, ਜਿੱਥੇ ਕਿ ਹਰ ਰੋਜ਼ ਗੁਣਗਾਨ ਚੱਲਦਾ ਸੀ, ਪ੍ਰਮਾਤਮਾ ਦਾ ਨਾਮ ਲੈਂਦੇ ਸੀ ਜੋ ਢੱਡਰੀਆਂ ਵਾਲਾ ਰਣਜੀਤ ਸਿੰਘ। ਤਾਂ ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਹਰ ਰੋਜ਼ ਗੁਣਗਾਨ ਸੁਣਦੇ ਸੀ, ਗੁਰਬਾਣੀ ਸੁਣਦੇ ਸੀ, ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਸੀ। ਉੱਥੇ ਵਿਸ਼ਵਾਸ ਬਣਿਆ ਹੋਇਆ, ਹਜੇ ਵੀ ਆਉਂਦੇ ਆ ਬਹੁਤ ਲੋਕ, ਉਹਨਾਂ ਨਾਲ ਜੁੜੇ ਹੋਏ ਆ, ਕਿਉਂਕਿ ਪ੍ਰਮਾਤਮਾ ਦਾ ਨਾਮ ਲੈਂਦੇ ਆ। ਚਲੋ ਉਹ ਗੱਲਾਂ ਨੂੰ ਲੈ ਕੇ ਉਹ ਤਾਂ ਬਹੁਤ ਚੰਗਾ ਕੰਮ ਆ, ਪ੍ਰਮਾਤਮਾ ਦਾ ਨਾਮ ਵੀ ਲੈਂਦੇ ਆ, ਪਰ ਲੇਕਿਨ ਜੋ ਇਹਨਾਂ ਉੱਪਰ ਹੁਣ ਇੱਕ ਆਰੋਪ ਲੱਗਿਆ ਗਿਆ, ਤਾਂ ਉਹ ਚੀਜ਼ ਦਾ ਹੁਣ ਨਿਚੋੜ ਕੀ ਕੱਢਾਂਗੇ, ਹੁਣ ਇਹਦਾ ਬਈ ਕੋਰਟ ਦੱਸੂਗਾ, ਕਿਉਂਕਿ ਹਰ ਰੋਜ਼ ਫੇਕ ਖਬਰਾਂ ਆਉਂਦੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ, ਕਦੇ ਇਹ ਹੋ ਗਿਆ ਜੀ, ਉਹਨਾਂ ਉੱਪਰ ਇਹ ਹੋ ਗਿਆ ਜੀ। ਤਾਂ ਉਹ ਗੱਲ ਨੂੰ ਆਪਾਂ ਬਈ ਆਪਦੇ ਕੋਲੋਂ ਹੁਣ ਇਹ ਗੱਲ ਬਣਾਉਣ ਨਹੀਂ ਜਾ ਰਹੇ, ਕਿਉਂਕਿ ਜੋ ਚੀਜ਼ ਹੁੰਦੀ ਆਪਾਂ ਤੁਹਾਡੇ ਤੱਕ ਪਹਿਲਾਂ ਵੀ ਦੱਸਿਆ ਮੈਂ, ਆਪਣੇ ਚੈਨਲ ਤੇ ਫੇਕ ਖਬਰ ਆਪਾਂ ਕੋਈ ਵੀ ਨਹੀਂ ਪਾਉਂਦੇ, ਕਿਉਂਕਿ ਇਹ ਸਾਰੀ ਦੁਨੀਆ ਦੇ ਉੱਪਰ ਖਬਰ ਫੈਲਣੀ ਹੁੰਦੀ ਆ, ਤਾਂ ਸਾਰੀ ਦੁਨੀਆ ਤੇ ਦੇਸ਼ਾਂ ਵਿਦੇਸ਼ਾਂ 'ਚ ਪਹੁੰਚ ਜਾਂਦੀ ਹੈ ਇਹ ਵੀਡੀਓ, ਤਾਂ ਆਪਾਂ ਗਲਤ ਖਬਰ ਪਾ ਨਹੀਂ ਸਕਦੇ ਆਪਣੇ ਚੈਨਲ ਤੇ। ਇਹਦਾ ਕਰਕੇ ਹੁਣ ਆਪਾਂ ਤੁਹਾਨੂੰ ਇਹ ਸਾਰੀ ਅਪਡੇਟ ਜੋ ਅੱਜ ਦੀਆਂ ਵੀਡੀਓ ਆ, 17 ਦਸੰਬਰ ਨੂੰ ਉਹਨਾਂ ਦੀ ਸੁਣਵਾਈ ਹੋਣ ਜਾ ਰਹੀ ਆ। ਤਾਂ ਹੁਣ ਜੋ ਉਹਨਾਂ ਉੱਪਰ ਬਈ ਆਰੋਪ, ਹੁਣ ਜਾਂ ਤਾਂ ਉਹ ਬਰੀ ਵੀ ਸਾਬਤ ਹੋ ਸਕਦੇ ਆ, ਬੇਗੁਨਾਹ ਸਾਬਤ ਹੋ ਸਕਦੇ ਆ, ਜਾਂ ਉਹਨਾਂ ਦੇ ਉੱਪਰ ਜੇ ਸਬੂਤ ਧਰ ਦਿੱਤੇ ਗਏ ਅਦਾਲਤ ਮੂਹਰੇ, ਤਾਂ ਉਹ ਗੁਨਾਹਗਾਰ ਵੀ ਹੋ ਸਕਦੇ ਆ, ਕਿਉਂਕਿ ਉਹ ਸਬੂਤਾਂ ਦੇ ਆਧਾਰ ਤੇ ਚੱਲਣਾ ਕੰਮ। ਤਾਂ ਜੋ ਕਾਨੂੰਨ ਤੌਰ ਤੇ ਉੱਪਰ ਬਈ ਸਬੂਤ ਹੀ ਸਾਰੇ ਪਹਿਲਾਂ ਕੋਰਟ ਦੇ ਵਿੱਚ ਸਬੂਤ ਰੱਖੇ ਜਾਣਗੇ। ਜੇ ਹਾਂ ਉਹਨਾਂ ਵਿੱਚ ਕੋਈ ਗੱਲਬਾਤ ਨਿਕਲ ਆਈ, ਉਹ ਗੁਨਾਹਗਾਰੀ ਸਾਬਤ ਹੋ ਗਏ ਵੀ ਉਹਨਾਂ ਦਾ ਗੁਨਾਹ ਕੀਤਾ ਹੋਇਆ, ਤਾਂ ਬਈ ਉਹ ਜੇਲ੍ਹ 'ਚ ਜਾਣਗੇ। ਅਗਰ ਜੇ ਉਹਨਾਂ ਦਾ ਗੁਨਾਹ ਨਾ ਸਾਬਤ ਹੋਇਆ ਤਾਂ ਫਿਰ ਬਈ ਬਰੀ ਹੋ ਜਾਣਗੇ। ਗੱਲ ਇਹ ਹੈਗੀ, ਸਿਰਫ ਉਹਨਾਂ ਉੱਪਰ ਅੱਜ ਉਹਨਾਂ ਦੀ ਸੁਣਵਾਈ ਹੋਣ ਜਾ ਰਹੀ ਹੈ। ਗੱਲ ਹਜੇ ਤੱਕ ਪੂਰੀ ਪ੍ਰੋਪਰ ਤੌਰ ਤੇ ਸਾਹਮਣੇ ਨਹੀਂ ਆਈ। ਅੱਜ ਉਹਨਾਂ ਦੀ ਸੁਣਵਾਈ ਕੋਰਟ ਦੇ ਵਿੱਚ ਹੋਣ ਜਾ ਰਹੀ ਆ, ਜਿਹੜਾ ਉਹਨਾਂ ਉੱਪਰ ਜਬਰ ਜਨਾਹ ਦਾ ਕੇਸ ਇੱਕ ਕੁੜੀ ਦੁਆਰਾ ਦਰਬਾਰ ਦੇ ਵਿੱਚ ਸਾਹਮਣੇ ਜਾ ਕੇ ਜਿਹਨੇ ਜ਼ਹਿਰ ਖਾ ਕੇ ਆਪਣੀ ਜਾਨ ਦਿੱਤੀ ਗਈ ਸੀ। ਤਾਂ ਬਈ ਹੁਣ ਇਹ ਗੱਲ ਦਾ ਖੁਲਾਸਾ ਤਾਂ ਆਪਾਂ ਤੁਹਾਡੇ ਮੂਹਰੇ ਕਰਤਾ। ਹੁਣ ਇਹਦੀ ਇੰਟਰਵਿਊ, ਹੁਣ ਨਵੀਂ ਅਪਡੇਟ ਜੋ ਆਊਗੀ, ਆਪਾਂ ਤੁਹਾਡੇ ਤੱਕ ਉਹ ਵੀ ਪਹੁੰਚਾਵਾਂਗੇ, ਕਿਉਂਕਿ ਜੋ ਅੱਜ ਦੀ ਸੀਗੀ ਆਪਾਂ ਤੁਹਾਡੇ ਤੱਕ ਪਹੁੰਚਾਤੀ, ਕਿਉਂਕਿ ਹਰ ਰੋਜ਼ ਨਵੀਆਂ ਤੋਂ ਨਵੀਆਂ ਖਬਰਾਂ ਆਉਂਦੀਆਂ, ਵਿੱਚ ਫੇਕ ਵੀ ਆਉਂਦੇ ਆ ਚੈਨਲ। ਹਰ ਰੋਜ਼ ਨਵੀਂ ਤੋਂ ਨਵੀਂ ਇੰਤਜ਼ਾਰ ਸੀ ਲੋਕਾਂ ਨੂੰ ਵੀ ਢੱਡਰੀਆਂ ਵਾਲੇ ਦੇ ਖਿਲਾਫ ਹਰ ਰੋਜ਼ ਨਵੀਂ ਤੋਂ ਨਵੀਂ ਕੋਈ ਨਾ ਕੋਈ ਵੀਡੀਓ ਆਉਂਦੀ ਰਹਿੰਦੀ ਸੀ। ਪਰ ਜੋ ਅੱਜ ਦੀ ਵੀਡੀਓ ਆ ਗਈ ਬਈ, ਤਾਂ ਉਹ ਆਪਾਂ ਤੁਹਾਨੂੰ ਦੱਸਣ ਜਾ ਰਹੇ ਸੀ, ਤਾਂ ਅੱਜ ਤੁਹਾਨੂੰ ਉਹਨਾਂ ਦੀ ਵੀਡੀਓ ਆਪਾਂ ਪਹੁੰਚਾਤੀ, ਕਿਉਂਕਿ ਉਹਨਾਂ ਦੀ ਸੁਣਵਾਈ ਅੱਜ ਕੋਰਟ 'ਚ ਹੋਣ ਜਾ ਰਹੀ ਆ। ਹੋ ਸਕਦਾ ਉਹ ਗੁਨਾਹਗਾਰ ਵੀ ਹੋ ਸਕਦੇ ਆ, ਤਾਂ ਹੋ ਸਕਦਾ ਬਈ ਜੇ ਅਗਰ ਉਹਨਾਂ ਦੇ ਸਬੂਤ ਉਹਨਾਂ ਸਾਹਮਣੇ ਰੱਖਤੇ ਕੋਰਟ ਦੇ ਵਿੱਚ, ਤਾਂ ਬਈ ਉਹ ਹਜੇ ਦੇਖਿਆ ਜਾਊਗਾ, ਕਿਉਂਕਿ ਕੋਰਟ ਦੇ ਵਿੱਚ ਅਗਰ ਜੇ ਉਹਨਾਂ ਦੇ ਖਿਲਾਫ ਸਬੂਤ ਰੱਖਤੇ, ਸਬੂਤ ਪੱਕੇ ਤੌਰ ਤੇ, ਤਾਂ ਬਈ ਗੁਨਾਹਗਾਰ ਵੀ ਸਾਬਤ ਹੋ ਸਕਦੇ ਆ, ਤਾਂ ਬੇਗੁਨਾਹ ਵੀ ਹੋ ਸਕਦੇ। ਉਹ ਹਜੇ ਆਪਾਂ ਨੂੰ ਕੋਈ ਪਤਾ ਨਹੀਂ, ਕਿਉਂਕਿ ਕੋਰਟ ਦੱਸੂਗਾ, ਕਾਗਜ਼ ਦੱਸਣਗੇ। ਤਾਂ ਜੀ ਹੁਣ ਆਪਾਂ ਜੋ ਅੱਜ ਦੀਆਂ ਵੀਡੀਓ ਆਪਣੀਆਂ ਢੱਡਰੀਆਂ ਵਾਲੇ ਨੂੰ ਲੈ ਕੇ ਹਰ ਰੋਜ਼ ਮੁੱਦਾ ਕਿਉਂਕਿ ਬਹੁਤ ਭਖਿਆ ਹੋਇਆ ਸੀ, ਪਰ ਇੱਕ ਗੱਲ ਆਪਾਂ ਕਰਨਾ ਚਾਹੁੰਦੇ ਆ ਬਈ, ਆਪਦੇ ਵੱਲੋਂ ਉਹਨਾਂ ਦੇ ਬਿਆਨ ਵੀ ਆਏ ਸੀ ਜੋ ਸਾਹਮਣੇ, ਕਿਉਂਕਿ ਉਹਨਾਂ ਨੇ ਇਹ ਕਹਿਤਾ ਗਿਆ ਸੀ ਵੀ ਮੇਰੇ ਵੱਲੋਂ ਪੂਰੀ ਜਾਂਚ ਸੀਬੀਆਈ ਜਾਂਚ ਕਰੇ, ਜੇ ਅਗਰ ਮੈਂ ਬੇਗੁਨਾਹ ਹੈ, ਜੇ ਮੈਂ ਅਗਰ ਗੁਨਾਹਗਾਰ ਹੈਗਾ ਤਾਂ ਮੈਨੂੰ ਸਜ਼ਾ ਦਿੱਤੀ ਜਾਵੇ ਕੜੀ ਤੋਂ ਕੜੀ, ਅਗਰ ਜੇ ਮੈਂ ਬੇਗੁਨਾਹ ਸਾਬਤ ਹੁੰਨਾ ਤਾਂ ਉਹ ਬਈ ਸਾਰੇ ਲੋਕਾਂ ਦੇ ਸਾਹਮਣੇ ਆਉਣੀ ਹੈ ਖਬਰ ਉਹ ਤਾਂ, ਕਿਉਂਕਿ ਉਹ ਤਾਂ ਫਿਰ ਪਤਾ ਲੱਗ ਜੂ, ਕਿਉਂਕਿ ਲੋਕ ਗਿਣਤੀ ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੇ ਆ ਉਹਨਾਂ ਕੋਲੇ। ਤਾਂ ਇਸ ਲੋਟ ਤਾਂ ਗੁਰਦੁਆਰਿਆਂ ਦਾ ਵਿਸ਼ਵਾਸ ਵੀ ਉੱਡ ਜੂ ਜੇ ਗੁਰੂ ਘਰਾਂ ਦੇ ਵਿੱਚ ਇਹੋ ਜਿਹਾ ਕੁਝ ਹੋਣ ਲੱਗ ਗਿਆ, ਹਨਾ। ਤਾਂ ਆਪਾਂ ਇਹੀ ਗੱਲ ਕਵਾਂਗੇ ਵੀ ਇੱਕ ਪ੍ਰਮਾਤਮਾ ਦਾ ਨਾਮ ਲੈਂਦਾ ਉਹ, ਚਲੋ ਇੱਕ ਇਨਸਾਨ ਲਾ ਲਓ ਤਾਂ, ਪਰ ਜੋ ਗੁਰਦੁਆਰਿਆਂ ਦੇ ਵਿੱਚ ਇਹੋ ਜਿਹਾ ਕੁਝ ਹੁੰਦਾ ਉਹ ਤਾਂ ਸਿੱਧਾ ਸਾਫ਼ ਪਤਾ ਵੀ ਗਲਤ ਹੈਗਾ, ਕਿਉਂਕਿ ਉਹਦੇ ਬੰਨਿਓ ਵੀ ਆਪਦੇ ਬੰਨਿਓ ਬਿਆਨ ਆਏ ਸੀ ਬਾਬੇ ਦੇ ਵੀ ਜੇ ਅਗਰ ਮੈਂ ਸਾਬਤ ਹੁੰਨਾ ਗਲਤ ਤਾਂ ਮੈਨੂੰ ਜੋ ਚਾਹੇ ਸਜ਼ਾ ਦੇ ਸਕਦੇ। ਚਲੋ ਜੀ, ਅੱਜ ਦੀਆਂ ਵੀਡੀਓ ਜਿਵੇਂ ਸਾਰਿਆਂ ਨੂੰ ਆਪਾਂ ਨੂੰ ਇੰਤਜ਼ਾਰ ਸੀ ਤਾਂ ਵੀ ਢੱਡਰੀਆਂ ਵਾਲੇ ਦੇ ਖਿਲਾਫ ਹਰ ਰੋਜ਼ ਨਵੀਂ ਤੋਂ ਨਵੀਂ ਕੋਈ ਨਾ ਕੋਈ ਅਪਡੇਟ ਆਉਂਦੀ ਰਹਿੰਦੀ ਸੀ, ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਤਾਂ ਹੁਣ ਜੋ ਅੱਜ ਦੀਆਂ ਵੀਡੀਓ ਆ ਤਾਂ ਇਹ ਬਈ ਕੋਰਟ ਦੇ ਵਿੱਚ ਅਪਡੇਟ ਆਪਾਂ ਨਵੀਂ ਤੁਹਾਡੇ ਤੱਕ ਪਹੁੰਚਾ ਦਾਂਗੇ। ਤਾਂ ਜੋ ਅੱਜ ਦੀ ਵੀਡੀਓ ਸੀ ਆਪਾਂ ਤੁਹਾਡੇ ਤੱਕ ਉਹ ਪਹੁੰਚਾਤੀ, ਕਿਉਂਕਿ ਉਹਨਾਂ ਦਾ ਅੱਜ ਕੋਰਟ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਆ। ਤਾਂ ਹੁਣ ਕੋਰਟ ਬੰਨਿਓ ਪਤਾ ਲੱਗੂਗਾ ਬਈ ਉਹਨਾਂ ਉੱਪਰ ਕੇਸ ਦਰਜ ਹੋਊ, ਕਿਉਂਕਿ ਉਹ ਤਾਂ 7 ਨਵੰਬਰ ਦਾ ਕੇਸ ਉਹਨਾਂ ਉੱਪਰ ਦਰਜ ਆ। ਤਾਂ ਹੁਣ ਇਹਨਾਂ ਦਾ ਇਹ ਪਤਾ ਲੱਗੂ ਬਈ ਉਹਨਾਂ ਉੱਪਰ ਸਬੂਤ ਜਦੋਂ ਧਰਤੇ ਇਹਨਾਂ ਦੇ ਕੋਰਟ ਦੇ ਸਾਹਮਣੇ ਵੀ ਉਹ ਬੇਗੁਨਾਹ ਸਾਬਤ ਹੁੰਦੇ ਆ ਜਾਂ ਉਹਨਾਂ ਉੱਪਰ ਆਰੋਪ ਲੱਗ ਕੇ ਉਹ ਜੇਲ੍ਹ ਦੇ ਵਿੱਚ ਵੀ ਜਾ ਸਕਦੇ ਆ। ਇਹ ਬਈ ਹੁਣ ਕੋਰਟ ਦੱਸੂਗਾ। ਹਜੇ ਤੱਕ ਆਪਾਂ ਨੂੰ ਕੋਈ ਆਪਾਂ ਫੇਕ ਖਬਰ ਨਹੀਂ ਫੈਲਾਉਂਦੇ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਜੋ ਚੀਜ਼ ਸੁਣੀ ਆਪਾਂ ਤੁਹਾਡੇ ਤੱਕ ਪਹੁੰਚਾਤੀ। ਚਲੋ ਜੀ, ਹੁਣ ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ, ਆਪਾਂ ਜੋ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਆ। ਤਾਂ ਬਈ ਹੁਣ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ।